ਹਾਂਜੀ ਬੱਚਿਓ, ਕਿਵੇਂ ਹੋ?
ਠੀਕ ਹੈ ਜੀ, ਕਿਵੇਂ ਹੋ ਜੀ?
ਠੀਕ ਹੋ ਸਾਰੇ?
ਹਾਂਜੀ।
ਤੇ ਤੁਹਾਨੂੰ ਮੈਂ ਅੱਜ ਇੱਕ ਸਵਾਲ ਪੁੱਛੂਗਾ ਤੇ ਜਿਸ ਦਾ ਆਨਸਰ ਜਿਹਨੇ ਦਿੱਤਾ ਉਹਨੂੰ ਆ ਇਰੇਜ਼ਰ ਮਿਲੂਗੀ ਜਿਹੜੀ ਅੱਗੇ ਆਪਣੇ ਸਾਹਮਣੇ ਪਈ ਹੈ। ਜਿਹਨੇ ਸਹੀ ਜਵਾਬ ਦਿੱਤਾ ਉਹਨੇ ਇਰੇਜ਼ਰ ਚੱਕ ਲੈਣੀ ਹੈ, ਠੀਕ ਹੈ? ਤੇ ਆਪਾਂ ਸਵਾਲ ਪੁੱਛਦੇ ਹਾਂ, ਠੀਕ ਹੈ? ਪਹਿਲਾਂ ਵੀ ਤਿੰਨ ਇਹੋ ਜਿਹੇ ਪੰਛੀਆਂ ਦੇ ਨਾਮ ਦੱਸੋ ਜਿਹੜੇ ਦੇ ਨਾਮ ਕੱਕੇ ਤੇ ਪੈਂਦੇ ਆ।
ਕਬੂਤਰ, ਕੋਇਲ,
ਹਾਂਜੀ। ਹਾਂ।
ਕਾਂ।
ਵੈਰੀ ਗੁੱਡ, ਵੈਰੀ ਗੁੱਡ, ਤਾੜੀਆਂ ਮਾਰਿਆ ਕਰੋ। ਠੀਕ ਹੈ ਬੇਟਾ, ਹੁਣ ਤਿੰਨ ਇਹੋ ਜਿਹੇ ਫਰੂਟ ਦੇ ਨਾਮ, ਫਲਾਂ ਦੇ ਨਾਮ ਦੱਸੋ ਜਿਹਦਾ ਨਾਮ ਆੜੇ ਤੇ ਪੈਂਦੇ ਆ।
ਅੰਬ, ਅਨਾਰ, ਅਮਰੂਦ।
ਓ ਵੈਰੀ ਗੁੱਡ, ਵੈਰੀ ਗੁੱਡ, ਤਾੜੀ ਮਾਰਿਆ ਕਰੋ ਬੇਟਾ।
ਇਹ ਦੋਨੇ ਲੈ ਗਏ।
ਔਰ ਤਾੜੀ ਮਾਰਿਆ ਕਰੋ।
ਆ ਦੋਨੇ ਲੈ ਗਏ।
ਤੇ ਹੁਣ ਤੁਸੀਂ ਜਵਾਬ ਦੇਣਾਗਾ, ਮਤਲਬ ਪੰਜ ਗੁਣਾ ਪੰਜ ਕਿੰਨੇ ਹੁੰਦੇ ਆ?
ਪੱਚੀ।
ਵੈਰੀ ਗੁੱਡ, ਚੱਕ ਲੈ, ਕੱਢ ਲੈ ਇੱਕ। ਹੁਣ ਤੁਸੀਂ ਜਵਾਬ ਦੇਣਾਗਾ, ਮਤਲਬ ਤਿੰਨ ਇਹੋ ਜਿਹੇ ਜਾਨਵਰਾਂ ਦੇ ਨਾਮ ਦੱਸੋ ਜਿਹਦਾ ਨਾਮ ਗੱਗੇ ਤੇ ਪੈਂਦਾ।
ਜਿਹੜਾ ਗੱਗੇ ਦਾ ਜਾਨਵਰ, ਗਾਂ, ਗਾਂ ਤੇ
ਜਾਨਵਰਾਂ ਦੇ। ਇੱਕ, ਦੋ, ਤਿੰਨ, ਚਲੋ ਜੀ। ਹਾਂਜੀ, ਦੱਸੋ ਜੀ, ਤਿੰਨ ਇਹੋ ਜਿਹੇ ਜਾਨਵਰਾਂ ਦੇ ਨਾਮ ਦੱਸੋ ਜਿਹਦਾ ਨਾਮ ਗੱਗੇ ਤੇ ਪੈਂਦਾ ਹੈ।
ਗਾਂ,
ਚੁੱਪ। ਇੱਕ, ਦੋ, ਤਿੰਨ। ਹਾਂਜੀ, ਤਿੰਨ ਇਹੋ ਜਿਹੇ ਜਾਨਵਰਾਂ ਦੇ ਨਾਮ ਦੱਸੋ ਜਿਹਦਾ ਨਾਮ ਗੱਗੇ ਤੇ ਪੈਂਦਾ ਹੈ।
ਜਾਨਵਰਾਂ ਦਾ ਨਾਮ ਗਾਂ,
ਇੱਕ, ਦੋ, ਤਿੰਨ, ਚਲੋ। ਹਾਂਜੀ, ਦੱਸੋ।
ਗਾਂ, ਗੋ ਤੇ
ਕਿਹੜਾ? ਇੱਕ, ਦੋ, ਤਿੰਨ। ਹਾਂਜੀ, ਦੱਸੋ ਜੀ।
ਗਾਂ, ਗੋ, ਗੋ ਤੇ ਨਾਲੇ ਇੱਕ ਹੋ ਗਿਆ
ਇੱਕ, ਦੋ, ਤਿੰਨ। ਹਾਂਜੀ।
ਗਾਂ, ਗੋ। ਹਾਂ, ਇਹ ਬੜੀ ਪੁੱਠੀ ਟੀਚਰ ਹੁੰਦੀ ਆ।
ਇੱਕ, ਦੋ, ਤਿੰਨ।
ਦੇਖੀ, ਬੜੀ ਪੁੱਠੀ ਗਾਂ, ਗੋ, ਆ।
ਹਾਂਜੀ। ਨਾ ਨਾ, ਹਾਂਜੀ। ਇੱਕ, ਦੋ, ਤਿੰਨ, ਚਲੋ ਜੀ।
ਗਾਂ, ਗੋ, ਗੱਜ।
ਜਾਨਵਰ ਬੇਟਾ, ਗਰਜ ਜਾਨਵਰ ਆਉਂਦੇ ਕਿ ਪੰਛੀ ਆਉਂਦੀ ਹੈ?
ਗਾਂ, ਗੋ।
ਇੱਕ, ਦੋ, ਤਿੰਨ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਚਲੋ ਗਧਾ, ਹਾਂ, ਗਾਂ, ਗੋ ਤੇ ਨਹੀਂ, ਗਾਂ, ਗਧਾ, ਗੋ ਦਾ ਨਾਲ ਲੈ।
ਮੈਂ ਕਿਹਾ ਗਧਾ। ਗੋ ਹੁੰਦੀ ਹੈ। ਗਾਂ ਗੋ ਗਧਾ।
ਚਲੋ ਕੋਈ ਗੱਲ ਨੀ, ਤਾੜੀਆਂ ਮਾਰੋ ਬੇਟਾ।